ਅੱਜ ਅਸੀਂ ਤੁਹਾਨੂੰ LakmeAcademy ਦੇ ਕਾਸਮੈਟੋਲੋਜੀ ਕੋਰਸ ਦੀ ਪੂਰੀ ਜਾਣਕਾਰੀ ਦੇਣ ਜਾ ਰਹੇ ਹਾਂ। LakmeAcademy ਦੇ ਕਾਸਮੈਟੋਲੋਜੀ ਕੋਰਸ ਵਿੱਚ ਤੁਸੀਂ ਫਾਊਂਡੇਸ਼ਨ ਅਤੇ ਐਡਵਾਂਸ ਕੋਰਸ ਕਰ ਸਕਦੇ ਹੋ। ਪਹਿਲਾ ਫਾਊਂਡੇਸ਼ਨ ਕੋਰਸ, ਜਿਸ ਦੀ ਡਿਊਰੇਸ਼ਨ 6 ਮਹੀਨੇ ਦੀ ਹੈ। ਇਸ ਵਿੱਚ ਤੁਹਾਨੂੰ ਹੇਅਰ ਦੀ ਬੇਸਿਕ ਜਾਣਕਾਰੀ ਦਿੱਤੀ ਜਾਂਦੀ ਹੈ, ਜਿਵੇਂ ਕਿ types of skin, nail care, lip care ਆਦਿ ਬਾਰੇ ਦੱਸਿਆ ਜਾਂਦਾ ਹੈ। ਦੂਜੇ ਨੰਬਰ ਤੇ ਆਉਂਦਾ ਹੈ ਐਡਵਾਂਸ ਕੋਰਸ, ਜਿਸ ਦੀ ਡਿਊਰੇਸ਼ਨ 12 ਮਹੀਨੇ ਦੀ ਹੈ। ਇਸ ਵਿੱਚ ਤੁਹਾਨੂੰ skin care treatment, pigment treatment, facial treatment ਅਤੇ ਏਅਰ ਬ੍ਰਸ਼ ਟਰੀਟਮੈਂਟ ਆਦਿ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਨਾਲ ਹੀ ਥਿਊਰੀ ਅਤੇ ਪ੍ਰੈਕਟੀਕਲ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ। ਜੇ ਅਸੀਂ ਗੱਲ ਕਰੀਏ ਭਾਰਤ ਦੀਆਂ ਟੌਪ 3 ਕੋਸਮੈਟੋਲੋਜੀ ਕੋਰਸ ਅਕੈਡਮੀਆਂ, ਤਾਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਨੋਇਡਾ, ਦਿੱਲੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਤੇ ਸਿਖਲਾਈ, 100% ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ 6 ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਮਿਲ ਚੁੱਕਿਆ ਹੈ। ਦੂਜੇ ਨੰਬਰ ਤੇ ਆਉਂਦੀ ਹੈ LakmeAcademy ਮੁੰਬਈ ਅਤੇ ਤੀਜੇ ਨੰਬਰ ਤੇ ਆਉਂਦੀ ਹੈ VLCC academy Mumbai. Beauty industry ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।